ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਅੱਜ ਤੁਸੀਂ ਦੇਖ ਸਕਦੇ ਹੋ ਅਜਨਾਲਾ ਦੇ ਵਿੱਚ ਰੋਡ ਸ਼ੋਅ ਕੱਢ ਰਹੇ ਨੇ। ਕੁਲਦੀਪ ਧਾਲੀਵਾਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਜੇ ਝਾਤ ਮਾਰੀ ਜਾਵੇ ਤਾਂ ਉਹਨਾਂ ਦੇ ਸਮਰਥਕ ਤੁਸੀਂ ਦੇਖ ਸਕਦੇ ਹੋ ਨਾਲ ਨਾਲ। ਤਾਂ ਇਹ ਸਿੱਧੀਆਂ ਤਸਵੀਰਾਂ ਧਾਲੀਵਾਲ ਸਾਹਿਬ ਦੀਆਂ ਨੇ। ਅਸੀਂ ਗੱਲਬਾਤ ਵੀ ਜਿਹੜੀ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਨਾਲ ਨਾਲ ਕਰਾਂਗੇ। ਤੇ ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ? ਬੜਾ ਲੋਕ ਪਿਆਰ ਕਰ ਰਹੇ ਆ।
ਸ਼ੁਰੂਆਤ, ਸ਼ੁਰੂਆਤ, ਸ਼ੁਰੂਆਤ।
ਅੱਜ ਤੁਸੀਂ ਆਪਣਾ
ਬਹੁਤ ਬਹੁਤ ਸ਼ਾਨ ਨਾਲ ਜਿੱਤਾਂਗੇ। ਭਗਵੰਤ ਮਾਨ ਜੀ ਨੇ ਜਿੰਨੇ ਕੰਮ ਕੀਤੇ ਪੰਜਾਬ ਦੇ ਵਿੱਚ, ਬਹੁਤ ਵਧੀਆ ਜਿੱਤ ਹੋਊ ਅੰਮ੍ਰਿਤਸਰ ਤੋਂ, ਤੁਸੀਂ ਘਬਰਾਓ।
ਅੱਜ ਤੁਸੀਂ ਆਪਣਾ ਰਿਪੋਰਟ ਕਾਰਡ ਜੋ ਪੇਸ਼ ਕੀਤਾ, ਉਹਦੇ ਵਿੱਚ ਮੋਟਾ ਮੋਟਾ ਕੀ ਕਿਹਾ ਤੁਸੀਂ ਲੋਕਾਂ ਨੂੰ?
ਹਾਂ, ਉਹ ਤਾਂ ਸੜਕਾਂ, ਹਸਪਤਾਲ, ਜਿਹੜੀਆਂ ਜਿਹੜੀਆਂ ਚੀਜ਼ਾਂ ਬਣਾਈਆਂ, ਰਾਵੀ ਤੇ ਪੁਲ ਬਣਾਇਆ, 2 ਸਾਲ ਦਾ ਪੂਰਾ ਰਿਪੋਰਟ ਕਾਰਡ ਦਿੱਤਾ ਜਿਹੜਾ ਅੱਜ ਤੱਕ ਇਹ ਨਹੀਂ ਦਿੱਤਾ। ਹੁਣ ਲੋਕਾਂ ਨੂੰ ਕਿਹਾ ਤੁਸੀਂ ਫੈਸਲਾ ਕਰਨਾ ਕਿ ਵੋਟਾਂ ਦਾ ਹੱਕਦਾਰ ਕੌਣ ਹੈ।
ਜਿੱਦਾਂ ਮਾਨ ਸਾਹਿਬ ਨੇ ਇੱਕ ਵਾਰੀ ਕਿਹਾ ਸੀ ਕਿ ਜੇ ਮੇਰਾ ਕੰਮ ਨਹੀਂ ਪਸੰਦ ਨਾ ਪਾਇਓ ਵੋਟਾਂ ਜੀ।
ਮੈਂ ਇੱਦਾਂ ਕਿਹਾ ਅੱਜ, ਹਾਂ, ਵੀ ਜੇ ਨਹੀਂ ਤੇ ਨਾ ਪਾਇਓ, ਨਹੀਂ ਤੇ ਮੇਰਾ ਰਿਪੋਰਟ ਕਾਰਡ ਪੜ੍ਹ ਲਓ।
ਧਾਲੀਵਾਲ ਸਾਹਿਬ, ਤੁਹਾਡੇ ਮੁਕਾਬਲੇ ਕੈਂਡੀਡੇਟ ਨਹੀਂ ਅਜੇ ਤੱਕ ਅਨਾਉਂਸ ਕਰ ਰਹੇ, ਪਰ
ਆਉਣ ਦਿਓ ਜਿਹਨੂੰ ਵੀ, ਜਿਹੜਾ ਵੀ ਆਊਗਾ ਕੋਈ ਗੱਲ ਨਹੀਂ, ਆਉਣ ਦਿਓ।
ਕਿੰਨੇ ਮਾਰਜਨ ਨਾਲ ਜਿੱਤੋਗੇ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਖਿਆ ਤੂੰ ਦੇਖੀ ਜਾ, 2 ਲੱਖ, 2 ਲੱਖ
2 ਲੱਖ ਤਾਂ ਸਾਰੇ ਲੋਕਾਂ ਦਾ ਪਿਆਰ ਜਿਵੇਂ ਲੱਗ ਸਵਾਗਤ ਕੀਤਾ ਜਾ ਰਿਹਾ।
ਬਹੁਤ ਜ਼ਿਆਦਾ, ਬਹੁਤ ਤੁਸੀਂ ਵੇਖ ਹੀ ਰਹੇ ਕਿੰਨਾ ਪਿਆਰ।
ਚਲੋ, ਇਹ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਪੰਜਾਬ ਦੇ ਟਰਾਂਸਪੋਰਟ ਮਿਨਿਸਟਰ। ਤਾਂ ਇਹ ਤਸਵੀਰਾਂ ਸਿੱਧੀਆਂ ਅਜਨਾਲਾ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਉਹਨਾਂ ਦੇ ਸਮਰਥਕ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਅੱਜ ਰੋਡ ਸ਼ੋਅ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੱਢਿਆ ਜਾ ਰਿਹਾ ਹੈ। ਤਸਵੀਰਾਂ ਅਜਨਾਲਾ ਹਲਕੇ ਦੀਆਂ ਨੇ ਤੇ ਲੋਕ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕਰ ਰਹੇ ਨੇ। ਤਾਂ ਇਹ ਤਸਵੀਰਾਂ ਅਜਨਾਲਾ ਦੀਆਂ ਨੇ। ਅਜਨਾਲਾ ਦੇ ਸੰਗਮ ਜਿਹੜਾ ਪੈਲੇਸ ਹੈ, ਇੱਕ ਨਿੱਜੀ ਪੈਲੇਸ ਹੈ, ਉੱਥੇ ਅੱਜ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਇਹਨਾਂ ਨੇ ਆਪਣਾ ਰਿਪੋਰਟ ਪੇਸ਼ ਕੀਤਾ, ਰਿਪੋਰਟ ਕਾਰਡ, ਜਿਸ ਦੇ ਵਿੱਚ ਵਿਧਾਨ ਸਭਾ ਹਲਕੇ ਜਿਹੜੇ 9 ਵਿਧਾਨ ਸਭਾ ਹਲਕੇ ਨੇ ਉੱਥੋਂ ਦੇ ਜੇ ਗੱਲ ਕੀਤੀ ਜਾਵੇ ਤਾਂ ਸਾਰੇ ਵਿਧਾਇਕ ਉੱਥੇ ਪਹੁੰਚੇ ਸੀ। ਅੰਮ੍ਰਿਤਸਰ ਦੇ ਸਾਰੇ ਵਿਧਾਇਕ ਤੇ ਜਿੰਨੇ ਵਿਧਾਨ ਸਭਾ ਹਲਕੇ ਨੇ ਇਹਨਾਂ ਦੇ ਵਿੱਚ 8 ਵਿਧਾਇਕ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ 7 ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਇੱਕ ਸੀਟ ਅਕਾਲੀ ਦਲ ਕੋਲ ਹੈ ਤੇ ਇੱਕ ਕਾਂਗਰਸ ਕੋਲ ਹੈ। ਤਾਂ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਤਾਂ ਇਹ ਸਿੱਧੀਆਂ ਤਸਵੀਰਾਂ ਅਜਨਾਲਾ ਦੀਆਂ ਨੇ, ਜਿੱਥੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਅੱਜ ਆਪਣਾ ਰਸਮੀ ਤੌਰ ਦੇ ਉੱਤੇ ਚੋਣ ਪ੍ਰਚਾਰ ਦਾ ਆਗਾਜ਼ ਕਰ ਰਹੇ ਨੇ। ਤੇ ਤਸਵੀਰਾਂ ਅਜਨਾਲਾ ਦੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹਨਾਂ ਦੇ ਸਮਰਥਕ ਲਗਾਤਾਰ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਸਿੱਧੀਆਂ ਅਜਨਾਲਾ ਦੀਆਂ ਨੇ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਉਹਨਾਂ ਨੇ ਜੋ ਕੰਮ ਕੀਤੇ ਸੀ, ਅੱਜ ਉਹ ਲੋਕਾਂ ਦੇ ਵਿੱਚ ਗਏ ਤੇ ਲੋਕਾਂ ਨੇ ਉਹਨਾਂ ਨੂੰ ਪੂਰਾ ਰਿਸਪੌਂਸ ਜਿਹੜਾ ਉਹ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਨੋਟ ਨੇ, ਨੋਟਾਂ ਦੇ ਹਾਰ ਪਾ ਕੇ ਉਹਨਾਂ ਦੇ ਸਮਰਥਕ ਨੇ। ਤਾਂ ਕੁਲਦੀਪ ਸਿੰਘ ਧਾਲੀਵਾਲ ਦੀ ਜੇ ਗੱਲ ਕੀਤੀ ਜਾਵੇ ਤਾਂ ਕੈਬਨਿਟ ਵਜ਼ੀਰ ਵੀ ਨੇ, ਜਿਹੜੇ ਪੰਜਾਬ ਦੇ ਪੇਂਡੂ ਵਿਕਾਸ ਵਿਭਾਗ ਦੇ ਮੰਤਰੀ ਰਹੇ ਨੇ। ਇਸ ਵਕਤ ਜਿਹੜੇ ਵਿਧਾਇਕ, ਇਸ ਵਕਤ ਜਿਹੜੇ ਵੱਖ-ਵੱਖ ਉਹਨਾਂ ਨੇ ਮਹਿਕਮਿਆਂ 'ਚ ਕੰਮ ਕੀਤਾ। ਤਾਂ ਅਜਨਾਲਾ ਦੇ ਵਿੱਚ ਇਸ ਪਾਸੇ ਉਹਨਾਂ ਦੇ ਜਿਹੜੇ ਸਮਰਥਕ ਨੇ ਰਸਤਿਆਂ ਦੇ ਵਿੱਚ ਭੰਗੜੇ ਪਾ ਕੇ ਉਹਨਾਂ ਦਾ ਜਿਹੜਾ ਸਵਾਗਤ ਜਿਹੜਾ ਕਰ ਰਹੇ ਨੇ, ਸੈਲਫੀਆਂ ਖਿਚਾ ਰਹੇ ਨੇ। ਤਾਂ ਇਹ ਤਮਾਮ ਜਿਹੜੀਆਂ ਉਹਨਾਂ ਦੇ ਜਿਹੜੇ ਸਪੋਰਟਰ ਨੇ ਉਹਨਾਂ ਦੇ ਇਸ ਵਕਤ ਨਾਲ ਨੇ। ਤਾਂ ਇਹ ਕੁਲਦੀਪ ਧਾਲੀਵਾਲ ਜਿਹੜੇ ਨੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਵੱਡੀ ਸ਼ਾਨ ਨਾਲ ਜਿੱਤਣਗੇ ਤੇ ਨਾਲ ਹੀ ਉਹਨਾਂ ਨੇ ਵੱਡੀ ਗੱਲ ਕੀਤੀ ਕਿ ਜੇਕਰ ਉਹਨਾਂ ਦੇ ਕੰਮ ਲੋਕਾਂ ਨੂੰ ਪਸੰਦ ਨਹੀਂ ਹਨ ਤਾਂ ਲੋਕ ਉਹਨਾਂ ਨੂੰ ਵੋਟ ਨਾ ਪਾਉਣ। ਤਾਂ ਭਗਵੰਤ ਮਾਨ ਦੀ ਤਰਜ਼ ਦੇ ਉੱਤੇ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਗੱਲ ਆਖੀ ਹੈ ਕਿ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਨੇ, ਅਰਵਿੰਦ ਕੇਜਰੀਵਾਲ ਨੇ ਆਖਿਆ ਸੀ ਕਿ ਜੇਕਰ ਲੋਕਾਂ ਨੂੰ ਉਹਨਾਂ ਦੇ ਕੰਮ ਪਸੰਦ ਨਹੀਂ ਨੇ ਤਾਂ ਉਹਨਾਂ ਨੂੰ ਵੋਟਾਂ ਨਾ ਪਾਈਆਂ ਜਾਣ, ਤਾਂ ਉਸੇ ਤਰਜ਼ ਦੇ ਉੱਤੇ, ਕਿਉਂਕਿ ਬਹੁਤ ਸਾਰੀਆਂ ਪੰਚਾਇਤੀ ਜ਼ਮੀਨਾਂ ਪੰਜਾਬ ਦੇ ਵਿੱਚ ਜਿਹੜੀਆਂ ਅਜਿਹੀਆਂ ਸਰਕਾਰੀ ਜ਼ਮੀਨਾਂ ਸੀ, ਜਿਨ੍ਹਾਂ ਪੰਚਾਇਤੀ ਜ਼ਮੀਨਾਂ ਜਿਨ੍ਹਾਂ ਦੇ ਉੱਤੇ ਕਬਜ਼ਾ ਕੀਤਾ ਗਿਆ ਸੀ, ਤਾਂ ਉਹਨਾਂ ਕਬਜ਼ਿਆਂ ਨੂੰ ਛੁਡਾਇਆ, ਰਾਵੀ ਦੇ ਉੱਤੇ ਬਕਾਇਦਾ ਤੌਰ ਤੇ ਪੁਲ ਬਣਾਇਆ, ਸੜਕਾਂ ਬਣਾਈਆਂ ਤੇ ਡਿਵੈਲਪਮੈਂਟ ਦੇ ਜਿਹੜੇ ਕੰਮ ਕਰਾਏ, ਤਾਂ ਇਹਨਾਂ ਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਜਾਣਗੇ। ਤਾਂ ਇਹ ਤਮਾਮ ਅਜਿਹੀਆਂ ਵੱਡੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਕੁਲਦੀਪ ਸਿੰਘ ਧਾਲੀਵਾਲ ਅੱਜ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਰਹੇ ਨੇ। 2 ਦਿਨ ਪਹਿਲਾਂ ਜਦੋਂ ਉਹਨਾਂ ਦੀ ਟਿਕਟ ਅਨਾਉਂਸ ਹੋਈ ਸੀ ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਉਸ ਦਿਨ ਅਜਨਾਲਾ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ ਉਹਨਾਂ ਦਾ ਉੱਥੇ ਨਤਮਸਤਕ ਹੋਏ ਸੀ। ਤਾਂ ਅੱਜ ਅਜਨਾਲਾ ਦੇ ਜੇ ਗੱਲ ਕੀਤੀ ਜਾਵੇ ਤਾਂ ਇੱਕ ਪੈਲਸ ਦੇ ਵਿੱਚ ਵੱਡੀ ਰੈਲੀ ਕੀਤੀ ਤੇ ਆਪਣਾ ਰਿਪੋਰਟ ਕਾਰਡ ਕੁਲਦੀਪ ਸਿੰਘ ਧਾਲੀਵਾਲ ਨੇ ਪੇਸ਼ ਕੀਤਾ ਤੇ ਉਸ ਰਿਪੋਰਟ ਕਾਰਡ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਜੋ ਲੋਕਾਂ ਨਾਲ ਲੋਕਾਂ ਦੇ ਕੰਮ ਕੀਤੇ ਸੀ। ਤਾਂ ਪਿਛਲੀ ਵਾਰ ਵੀ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਉਮੀਦਵਾਰ ਵਜੋਂ ਚੋਣ ਲੜੀ ਸੀ, ਪਰ ਅੰਮ੍ਰਿਤਸਰ ਤੋਂ ਇਹ ਸੀਟ ਗੁਰਜੀਤ ਸਿੰਘ ਔਜਲਾ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਤਾਂ ਇਸ ਵਾਰ ਬਾਅਦ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੇ ਜੇ ਗੱਲ ਕੀਤੀ ਜਾਵੇ ਤਾਂ ਅਜਨਾਲਾ ਤੋਂ ਵਿਧਾਨ ਸਭਾ ਦੀ ਚੋਣ ਲੜੀ, ਤਾਂ ਵੱਡੇ ਮਾਤਰਾ ਦੇ ਨਾਲ, ਵੱਡੀ ਫਰਕ ਦੇ ਨਾਲ ਇਹ ਸੀਟ ਜਿਹੜੀ ਸੀ ਉਹਨਾਂ ਨੇ ਜਿੱਤੀ ਸੀ ਤੇ ਉਸ ਤੋਂ ਬਾਅਦ ਪੰਜਾਬ ਦੇ ਉਹ ਕੈਬਨਿਟ ਮੰਤਰੀ ਬਣੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਕਾਫੀ ਨੇੜੇ ਮੰਨੇ ਜਾਂਦੇ ਨੇ ਕੁਲਦੀਪ ਸਿੰਘ ਧਾਲੀਵਾਲ। ਔਰ ਪੰਜਾਬ ਦੇ ਜੇ 5 ਕੈਬਨਿਟ ਮੰਤਰੀ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਵਿੱਚ ਮਾਝੇ ਦੇ ਵਿੱਚੋਂ ਕੁਲਦੀਪ ਸਿੰਘ ਧਾਲੀਵਾਲ ਇੱਕ ਹਲਕੇ ਤੋਂ ਚੋਣ ਲੜ ਰਹੇ ਨੇ ਤੇ ਦੂਜਾ ਮਾਝੇ ਤੋਂ ਹੀ ਇੱਕ ਹੋਰ ਕੈਬਨਿਟ ਮੰਤਰੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਚੋਣ ਜਿਹੜੀ ਨੇ ਉਹ ਲੜ ਰਹੇ ਨੇ। ਤਾਂ ਇਸੇ ਤਰ੍ਹਾਂ ਇਹ ਜਿਹੜੀਆਂ ਤਸਵੀਰਾਂ ਨੇ, ਤਾਂ ਹੁਣ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਅਜਨਾਲਾ ਤੋਂ ਨੇ, ਜਿੱਥੇ ਅੱਜ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ ਕੁਲਦੀਪ ਸਿੰਘ ਧਾਲੀਵਾਲ ਨੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਇਹ ਸਿੱਧੀਆਂ ਅਜਨਾਲਾ ਤੋਂ ਨੇ, ਉਹਨਾਂ ਦੇ ਸਮਰਥਕ ਵੀ ਨਾਲ ਨੇ। ਕੀ ਕਹਿਣਾ ਚਾਹੁੰਦੇ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਦਾਰ ਗਗਨਦੀਪ ਸਿੰਘ ਛੀਨਾ ਜੀ।
ਛੀਨਾ ਸਾਹਿਬ, ਕੀ ਕਹਿਣਾ ਚਾਹੁੰਦੇ ਧਾਲੀਵਾਲ ਸਾਹਿਬ ਬਾਰੇ?
ਧਾਲੀਵਾਲ ਸਾਹਿਬ ਬਾਰੇ ਵੀ ਇਹ ਹਲਕਾ ਇਹ ਅਜਨਾਲਾ ਜਿੱਤਦੇ ਨੇ ਤੇ ਐਮਪੀ ਦਾ ਐਮਪੀ ਬਣਾ ਕੇ ਦਿੱਲੀ ਭੇਜਾਂਗੇ। ਤੇ ਆਹ ਰਾਜ ਦਾ ਇਕੱਠ ਆ, ਇਹ ਉਹਨਾਂ ਦੇ ਚਪੇੜ ਆ ਮੂੰਹ ਦੇ ਜਿਹੜੇ ਧਾਲੀਵਾਲ ਸਾਹਿਬ ਨੂੰ ਗੱਲਾਂ ਕਰਦੇ ਸੀ, ਜਿਨ੍ਹਾਂ ਨੇ ਧਾਲੀਵਾਲ ਸਾਹਿਬ ਬਾਰੇ ਗਲਤ ਬੋਲਿਆ ਸੀ ਨਾ, ਉਹਨਾਂ ਦੇ ਮੂੰਹ ਤੇ ਚਪੇੜ ਆ ਕੇ।
ਕੀ ਕਾਰਨ ਹੈ, ਲੋਕੀ ਕਿਉਂ ਪਸੰਦ ਕਰਦੇ ਧਾਲੀਵਾਲ ਸਾਹਿਬ ਨੂੰ?
ਧਾਲੀਵਾਲ ਸਾਹਿਬ ਦੇ ਵਿਕਾਸ ਕਾਰਜਾਂ ਕਰਕੇ ਭਾਈ। ਧਾਲੀਵਾਲ ਸਾਹਿਬ ਨੇ ਜਿੰਨੇ ਵਿਕਾਸ ਅਜਨਾਲੇ ਕਰਤੇ ਅੱਜ ਤੱਕ 70 ਸਾਲਾਂ 'ਚ ਕਿਸੇ ਨੇ ਕੀਤੇ ਨਹੀਂ।
ਓਕੇ, ਤਾਂ ਤੁਹਾਨੂੰ ਲੱਗਦਾ ਕਿ ਜਿਹੜੇ ਵਿਰੋਧੀ ਕਹਿ ਰਹੇ ਨੇ ਕਿ ਅਸੀਂ ਜਿੱਤਾਂਗੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹ ਸਰ ਜੀ ਵਿਰੋਧੀ ਵਿਰੋਧੀ ਛੱਡ ਦੋ, ਕੋਈ ਗੱਲਾਂ ਨਹੀਂ ਵਿਰੋਧੀਆਂ ਦੀਆਂ ਜੀ।
ਧਾਲੀਵਾਲ ਸਾਹਿਬ ਜਿੱਤਣਗੇ?
ਕਿਹੜਾ ਵਿਰੋਧੀ ਤੁਹਾਨੂੰ, ਕਿਹੜਾ ਵਿਰੋਧੀ? ਕੋਈ ਵਿਰੋਧੀ ਨਹੀਂ ਸਾਡਾ ਤੇ ਇੰਨੇ ਜੋਗਾ ਇੱਥੇ ਕੋਈ ਨਹੀਂ ਹੈਗਾ।
ਓਕੇ ਓਕੇ,
ਜਿਹੜੇ ਅਕਾਲੀ ਦਲ ਕਾਂਗਰਸ ਵਾਲਿਆਂ ਨੇ ਗੱਲ ਕੀਤੀ ਵੀ ਅਸੀਂ ਜੰਗਲ ਦੇ ਸ਼ੇਰ ਆ, ਉਹਨਾਂ ਇਹਨੂੰ ਜੰਗਲ ਬਣਾ ਕੇ ਰੱਖਿਆ ਸੀ।
ਹਾਂ,
ਹਲਕਾ ਤੇ ਹੁਣ ਬਣਿਆ ਏ, ਅਸਲੀ ਹਲਕਾ ਹੁਣ ਬਣਿਆ ਵੀ ਧਾਲੀਵਾਲ ਸਾਹਿਬ ਦੇ ਵਿਕਾਸ ਤੇ।
ਓਕੇ। ਹਲਕੇ ਦੇ ਡਿਵੈਲਪਮੈਂਟ ਦੇ ਕੰਮ ਕਿੰਨੇ ਕੁ ਕਰਾਏ ਧਾਲੀਵਾਲ ਸਾਹਿਬ ਨੇ?
ਭਾਜੀ ਸੜਕਾਂ ਬਣਾਤੀਆਂ ਭਾਈ ਨੇ, ਪਤਾ ਨਹੀਂ ਬਾਥਰੂਮ ਬਣਾਤੇ, ਪੰਚਾਇਤ ਘਰ ਬਣਾਤੇ, ਮੰਡੀਆਂ ਬਣਾਤੀਆਂ, ਕੋਈ ਕੋਈ ਚੀਜ਼ ਰਹਿ ਨਹੀਂ ਗਈ।
ਹਾਂ ਜੀ ਜੀ ਜੀ,
ਪਿੰਡਾਂ ਦੇ ਵਿੱਚ 90-90% ਕੰਮ ਹੋ ਚੁੱਕਾ ਆ, ਕਈ ਥਾਂ ਚੱਲ ਰਿਹਾ, ਕਈ ਥਾਂ ਬਿਲਕੁਲ ਕੰਪਲੀਟ ਆ।
ਓਕੇ। ਇਹ ਧਾਲੀਵਾਲ ਸਾਹਿਬ ਜਦੋਂ ਮੰਤਰੀ ਬਣ ਗਏ, ਮੰਤਰੀ ਸੀਗੇ ਉਦੋਂ ਜ਼ਿਆਦਾ ਫਾਇਦਾ ਸੀ ਕਿ ਮੈਂਬਰ ਪਾਰਲੀਮੈਂਟ ਬਣ ਜਾਣਗੇ ਫਿਰ ਫਾਇਦਾ ਹੋਊਗਾ?
ਉਹ ਸਰ ਜਦੋਂ ਮੈਂਬਰ ਪਾਰਲੀਮੈਂਟ ਬਣ ਕੇ ਫਿਰ ਦਿੱਲੀ ਤੋਂ ਹੋਰ ਪੈਸੇ ਲੈ ਕੇ ਆਉਣਗੇ ਤੇ ਅਸੀਂ ਨਾਲਾ ਹੋਰ ਸਵਾਰ ਦਿਆਂਗੇ।
ਹੋਰ ਸਵਾਰ ਦੋਗੇ।
ਹਾਂ।
ਧੰਨਵਾਦ ਜੀ। ਤਾਂ ਇਹ ਕੁਲਦੀਪ ਸਿੰਘ ਧਾਲੀਵਾਲ ਦੇ ਜਿਹੜੇ ਸਮਰਥਕ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਹਲਕੇ ਦੇ ਵਿੱਚ ਹੋਰ ਸਮਰਥਕ ਨੇ। ਧਾਲੀਵਾਲ ਸਾਹਿਬ, ਲੋਕ ਕਹਿ ਰਹੇ ਨੇ ਕਿ ਧਾਲੀਵਾਲ ਸਾਹਿਬ ਦਿੱਲੀ ਜਾਣਗੇ ਤੇ ਹੋਰ ਪੈਸੇ ਲੈ ਕੇ ਆਉਣਗੇ।
ਬਿਲਕੁਲ ਜੀ ਬਿਲਕੁਲ, ਆਪਣੇ ਹਲਕੇ ਦਾ ਵਿਕਾਸ ਕਰਨਾ, ਸਾਰੇ ਅੰਮ੍ਰਿਤਸਰ ਦਾ ਵਿਕਾਸ ਕਰਨਾ। ਅਜਨਾਲੇ ਦਾ ਅਜੇ ਬਹੁਤ ਵਿਕਾਸ ਬਾਕੀ ਹੈ, ਅਜਨਾਲੇ ਦਾ ਵਿਕਾਸ ਕਰਾਂਗੇ, ਸੈਂਟਰ ਸਰਕਾਰ ਕੋਲ ਪੈਸੇ ਲੈ ਕੇ ਆਵਾਂਗੇ ਆਪਣੇ ਜ਼ਿਲ੍ਹੇ ਵਾਸਤੇ।
ਮੈਂ ਇਹਨਾਂ ਨੂੰ ਕਹਿ ਰਿਹਾ ਸੀ ਕਿ ਤੁਹਾਨੂੰ ਘਾਟਾ ਨਹੀਂ ਪੈ ਜਾਊਗਾ, ਇੱਕ ਮੰਤਰੀ ਜਿਹੜਾ ਉਹ ਐਮਪੀ ਬਣ ਜਾਊਗਾ।
ਨਹੀਂ, ਕੋਈ ਘਾਟਾ ਨਹੀਂ, ਅਜਨਾਲੇ ਵਾਲੇ ਸਾਡਾ ਘਰ ਆ, ਅਜਨਾਲੇ ਨੂੰ ਕਦੀ ਅਸੀਂ ਪਿੱਠ ਨਹੀਂ ਦਿਆਂਗੇ, ਕੋਈ ਘਾਟਾ ਨਹੀਂ ਪੈਣਾ।
ਇਹਨੇ 90% ਕੰਮ ਹੋ ਗਏ, ਜਿਹੜੇ ਰਹਿ ਗਏ ਉਹ ਅਗਲੇ 10।
ਉਹ ਆਪਾਂ ਐਮਪੀ ਬਣ ਕੇ ਕਰ ਦੇਣੇ।
ਧੰਨਵਾਦ ਜੀ। ਤਾਂ ਲਗਾਤਾਰ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਗੱਲ ਵੀ ਕਰ ਰਹੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਮੈਂਬਰ ਪਾਰਲੀਮੈਂਟ ਬਣ ਕੇ ਉਹ ਹੋਰ ਵਿਕਾਸ ਜਿਹੜਾ ਉਹ ਕਰਨਗੇ। ਤਾਂ ਇਸ ਪਾਸੇ ਤੁਸੀਂ ਜੋਸ਼ ਵੇਖ ਸਕਦੇ ਹੋ, ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦਾ ਜੋਸ਼ ਵੇਖ ਸਕਦੇ ਹੋ ਤੇ ਉਹਨਾਂ ਦੇ ਸਮਰਥਕਾਂ ਦਾ ਤਾਂ ਲੰਬਾ ਇਕੱਠ ਜਿਹੜਾ ਇਸ ਪਾਸੇ ਤਸਵੀਰਾਂ ਦੇ ਵਿੱਚ। ਇਹ ਸਾਰੀਆਂ ਤਸਵੀਰਾਂ ਅਜਨਾਲਾ ਦੀਆਂ ਨੇ, ਜਿੱਥੇ ਅੱਜ ਕੁਲਦੀਪ ਸਿੰਘ ਧਾਲੀਵਾਲ ਨੇ ਆਪਣਾ ਚੋਣ ਪ੍ਰਚਾਰ ਜਿਹੜਾ ਉਹ ਸ਼ੁਰੂ ਕੀਤਾ ਹੈ। ਤਾਂ ਜਿਹੜਾ ਇੱਕ ਪੈਲਸ ਦੇ ਵਿੱਚ ਜਿਹੜਾ ਉਹਨਾਂ ਨੇ ਜਿਹੜਾ ਇਸ ਜਗ੍ਹਾ ਦੇ ਉੱਤੇ ਸ਼ਕਤੀ ਪ੍ਰਦਰਸ਼ਨ ਵੀ ਕਹਿ ਸਕਦੇ ਆ। ਔਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ, ਉਹਨਾਂ ਨੇ ਇੱਕ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਸੀ ਤੇ ਰਿਪੋਰਟ ਕਾਰਡ ਪੇਸ਼ ਕਰਨ ਤੋਂ ਬਾਅਦ ਉਹਨਾਂ ਨੇ ਇੱਕ ਵੱਡਾ ਜਿਹੜਾ ਇਕੱਠ ਲੈ ਕੇ ਉਹ ਅਜਨਾਲਾ ਸ਼ਹਿਰ ਵੱਲ ਵਧ ਰਹੇ ਨੇ। ਤਾਂ ਲਗਾਤਾਰ ਸਾਡੀ ਨਜ਼ਰ ਇਸ ਤੇ ਬਣੀ ਹੋਈ ਹੈ ਤੇ ਸਮਰਥਕ ਜਿਹੜੇ ਨੇ ਇਸ ਪਾਸੇ ਗੱਡੀਆਂ ਦੇ ਵਿੱਚ ਵੇਖ ਸਕਦੇ ਹੋ। ਤਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਪੂਰਨ ਸਿੰਘ।
ਕੀ ਕਹਿਣਾ ਚਾਹੁੰਦੇ ਧਾਲੀਵਾਲ ਸਾਹਿਬ ਬਾਰੇ?
ਬਹੁਤ ਵਧੀਆ ਜੀ, ਜਿੰਦਾਬਾਦ ਹੈ ਜੀ।
ਹਾਂਜੀ, ਨਹੀਂ, ਕਿੰਨੇ ਫਰਕ ਨਾਲ ਕੀ ਜਿੱਤਣਗੇ ਕਿ ਕੀ ਫਰਕ ਪਏਗਾ?
ਧਾਰੀਵਾਲ ਬਹੁਤ ਵਧੀਆ ਲੀਡਰ ਹੈ ਜੀ। ਨਹੀਂ ਜਿੱਤਣਗੇ, ਜਿੱਤਣ ਲਈ ਖਲੋਈ ਦਾ ਮੈਦਾਨ 'ਚ ਉਤਰੀ ਦਾ ਸਰ।
ਬਿਲਕੁਲ ਜੀ, ਤਾਂ ਇਹ ਉਹਨਾਂ ਦੇ ਸਮਰਥਕ ਨੇ, ਇਹਨਾਂ ਦਾ ਕਹਿਣਾ ਹੈ ਕਿ ਵੱਡੇ ਫਰਕ ਨਾਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਜਿੱਤਣਗੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਮੰਤਰੀ ਬਣ ਕੇ ਜਿੰਨਾ ਵਿਕਾਸ ਕਰਾਇਆ, ਮੈਂਬਰ ਪਾਰਲੀਮੈਂਟ ਬਣ ਕੇ ਉਹ ਹੋਰ ਵਿਕਾਸ ਜਿਹੜਾ ਉਹ ਅੰਮ੍ਰਿਤਸਰ ਲੋਕ ਸਭਾ ਹਲਕੇ ਦਾ, ਅਜਨਾਲਾ ਲੋਕ ਸਭਾ ਹਲਕੇ ਦਾ ਜਿਹੜਾ ਉਹ ਵਿਕਾਸ ਜਿਹੜਾ ਕਰਨਗੇ। ਇਸ ਪਾਸੇ ਜਿਹੜੇ ਸਮਰਥਕ ਆ ਰਹੇ ਨੇ। ਕੀ ਨਾਮ ਹੈ ਸਰ ਤੁਹਾਡਾ?
ਲਵਕਰਨ ਸਿੰਘ ਭੱਖਾ।
ਲਵਕਰਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੇ ਧਾਲੀਵਾਲ ਸਾਹਿਬ ਦਾ ਰੋਡ ਸ਼ੋਅ ਅੱਜ ਕਿੰਨਾ ਕੁ ਸਮਰਥਨ ਲੋਕਾਂ ਦਾ ਮਿਲ ਰਿਹਾ ਜੀ?
ਮੈਂ ਨਾ ਸਰ ਲੇਖੇ ਟੁੱਟ ਗਏ ਆ, ਲੇਖੇ ਟੁੱਟ ਗਏ ਜੇ।
ਓਕੇ,
ਇਹ ਵੜ ਗਏ ਕਾਂਗਰਸ ਅਕਾਲੀਏ ਵੜ ਗਏ ਜੇ ਘਰਾਂ 'ਚ।
ਤਾਂ ਬਿਲਕੁਲ ਅਕਾਲੀ ਤੇ ਕਾਂਗਰਸੀਆਂ ਦੇ ਉੱਤੇ ਜਿਹੜੇ ਤੰਜ ਕੱਸ ਰਹੇ ਨੇ ਸਮਰਥਕ ਆਮ ਆਦਮੀ ਪਾਰਟੀ ਦੇ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਦੇ ਅੱਜ ਵੱਡਾ ਰੋਡ ਸ਼ੋਅ ਜਿਹੜਾ ਇੱਥੇ ਕੀਤਾ ਹੈ। ਹਾਲਾਂਕਿ ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਹਰੇ ਉਮੀਦਵਾਰ ਆਪਣਾ ਜਿਹੜਾ ਹੈ ਉਹ ਅਜੇ ਸਿਲੈਕਟ ਕਰਨਾ ਹੈ। ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰ ਹਲੇ ਸਿਲੈਕਟ ਕਰਨੇ ਨੇ। ਤਾਂ ਇਸ ਪਾਸੇ ਜਿਹੜੇ ਸਾਰੇ ਸਮਰਥਕ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਨੇ ਪੰਚਾਇਤੀ ਜ਼ਮੀਨਾਂ ਜਿਹੜੀਆਂ ਛਡਾਈਆਂ ਸੀ, ਉਹਨਾਂ ਦਾ ਵੱਡਾ ਇਸ ਪਾਸੇ ਨਾਮ ਹੋਇਆ ਸੀ। ਪੰਚਾਇਤੀ ਜ਼ਮੀਨਾਂ ਛਡਾਉਣ ਤੋਂ ਬਾਅਦ ਕਾਫੀ ਉਹ ਚਰਚਾ ਦੇ ਵਿੱਚ ਰਹੇ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫੀ ਕਰੀਬੀ ਮੰਨੇ ਜਾਂਦੇ ਨੇ। ਹਾਲਾਂਕਿ ਪਿਛਲੇ ਸਮੇਂ 'ਚ ਉਹਨਾਂ ਕੋਲੋਂ ਜਿਹੜੇ ਵਿਭਾਗ ਖੋਹੇ ਗਏ ਸੀ, ਵਿਭਾਗ ਵਾਪਸ ਲਏ ਗਏ ਸੀ, ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਉਹਨਾਂ ਦੀਆਂ ਉਸ ਵੇਲੇ ਉਹਨਾਂ ਬਾਰੇ ਕਹੀਆਂ ਗਈਆਂ ਸੀ। ਪਰ ਕੁਲਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਪਾਰਟੀ ਵੱਲੋਂ ਜੋ ਵੀ ਜ਼ਿੰਮੇਵਾਰੀ ਉਹਨਾਂ ਨੂੰ ਮਿਲਦੀ ਰਹੀ ਹੈ ਜਾਂ ਮਿਲੇਗੀ, ਉਹ ਹਮੇਸ਼ਾ ਹੀ ਇਸ ਜ਼ਿੰਮੇਵਾਰੀ ਨੂੰ ਉਹ ਨਿਭਾਉਣਗੇ। ਤਾਂ ਇਹ ਤਮਾਮ ਜਿਹੜੀਆਂ ਤਸਵੀਰਾਂ ਅਜਨਾਲਾ ਤੋਂ ਨੇ, ਕੁਲਦੀਪ ਸਿੰਘ ਧਾਲੀਵਾਲ ਦੇ ਸਮਰਥਕ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਇੱਥੇ ਚੋਣ ਪ੍ਰਚਾਰ ਕਰਕੇ ਨਿਕਲ ਰਹੇ ਨੇ। ਨਾਲ ਹੀ ਦੱਸ ਦੇਣਾ ਚਾਹੁੰਦੇ ਹਾਂ ਕਿ 9 ਵਿਧਾਨ ਸਭਾ ਹਲਕੇ ਅਟਾਰੀ ਦੇ ਵਿੱਚ ਜਿਹੜੇ ਇਸ ਵਕਤ ਅਟਾਰੀ ਵਿਧਾਨ ਸਭਾ ਹਲਕੇ ਦੇ ਵਿੱਚ ਪੈਂਦੇ ਨੇ। ਤਾਂ ਇਹ ਸਾਰੇ ਤੁਸੀਂ ਧਾਲੀਵਾਲ ਸਾਹਿਬ ਦੇ ਨਾਲ ਹੀ ਹੋ ਠਾਂ ਕਰਨੀ ਜੇ। ਤਾਂ ਇਹ ਜਿਹੜੇ ਨੌਵਾਂ ਦੇ ਵਿੱਚੋਂ 7 ਵਿਧਾਨ ਸਭਾ ਹਲਕਿਆਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਮਜੀਠਾ ਤੇ ਰਾਜਾ ਸਾਂਸੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਾਂਗਰਸ ਤੇ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਉਹ ਜਿੱਤੇ ਸੀ ਤੇ 7 ਵਿਧਾਨ ਸਭਾ ਹਲਕਿਆਂ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਅਟਾਰੀ ਦੀ ਗੱਲ ਕੀਤੀ ਜਾਵੇ, ਅਜਨਾਲੇ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੇ ਪੰਜਾਂ ਵਿਧਾਨ ਸਭਾ ਹਲਕਿਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਉਹ ਸਾਰੇ ਵਿਧਾਇਕ ਅੱਜ ਇੱਥੇ ਪਹੁੰਚੇ ਸੀ ਤੇ ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਨੇ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਤੇ ਰਿਪੋਰਟ ਕਾਰਡ ਪੇਸ਼ ਕਰਨ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਹੁਣ ਇੱਕ ਰੋਡ ਸ਼ੋਅ ਅਜਨਾਲਾ ਦੇ ਵਿੱਚ ਕੱਢ ਰਹੇ ਨੇ ਤੇ ਦਾਅਵਾ ਕਰ ਰਹੇ ਨੇ ਕਿ ਵੱਡੇ ਮਾਰਜਨ ਨਾਲ ਉਹ ਜਿੱਤਣਗੇ ਤੇ ਡਿਵੈਲਪਮੈਂਟ ਦੇ ਜਿਹੜੇ ਕੰਮ ਰਹਿ ਗਏ ਨੇ ਉਹ ਦਿੱਲੀ ਤੋਂ ਹੋਰ ਫੰਡ ਲਿਆ ਕੇ ਉਹ ਡਿਵੈਲਪਮੈਂਟ ਦੇ ਕੰਮ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ, ਅਜਨਾਲਾ ਵਿਧਾਨ ਸਭਾ ਹਲਕੇ ਦੇ ਪਹਿਲ ਦੇ ਆਧਾਰ ਦੇ ਉੱਤੇ ਕਰਾਉਣਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।